ਮੈਂ ਕਹਾਂ ਵਨ ਟੂ
ਤੂੰ ਹੀ ਤੂੰ ਹੀ ਘੁਮਾ ਲਾ ਵੀਰ, ਤੂੰ ਹੀ ਘੁਮਾ ਲਾ। ਸਿੰਘ ਖੁਸ਼ ਹੀ ਬੜੇ ਆ ਵੀ ਬਦਾਮਾਂ ਵਾਲੀ ਚਾਹ ਬਣਨੀ ਆ, ਖਸਖਾਸ ਵਾਲੀ। ਬਾਬਾ ਜੀ ਚਾਹ ਬਣਨ ਵਾਲੀ ਜੇ। ਬਾਬਾ ਅੱਖਾਂ ਖੋਲਦਾ ਥੋੜੀਆਂ ਜਿਹੀਆਂ।
ਬਾਬੇ ਦਾ ਵੀ ਚਾਹ ਜੀ ਧਿਆਨ ਆ ਵਾ ਪਹਿਲੀ ਵਾਰ।
ਹਾਂ, ਨਹੀਂ ਨਹੀਂ, ਮੁੜ ਇਹਨੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਵੇਂ ਜੇ ਤੁਸੀਂ, ਨਵੇਂ ਜੇ, ਕੋਈ ਗੱਲ ਨਹੀਂ ਆ, ਘੁਮਾਓ ਘੁਮਾਓ।
ਓਏ ਹੋਏ,
ਆ ਵੀਰ ਸੇਵਕ ਬਰਾਣਾ ਵਾ।
ਚਾਚਾ ਮੈਂ ਤੇਰਾ।
ਮੈਂ ਚਾਚਾ ਲਾਲਾ ਵੀਰ ਲਾਲਾ ਇੱਕ ਚੀਜ਼ ਹੋਈ ਆ।
ਐਵੇਂ ਕੋਈ
ਕਿਉਂ ਇੱਕੋ ਚੀਜ਼ ਹੋ ਗਈ? ਵੀਰ ਭਰਾ ਹੋ ਗਿਆ,
ਇੱਕ ਚੀਜ਼ ਹੀ ਹੋਈ।
ਇੱਕੋ ਚੀਜ਼ ਕਿਉਂ ਹੋ ਗਈ ਓਏ?
ਚਾਚਾ ਜੀ ਇੱਕੋ ਚੀਜ਼ ਕਿੱਦਾਂ?
ਵੀਰ ਤੇ ਭਰਾ ਹੋ ਗਿਆ।
ਚੱਲ ਘੁਮਾ, ਸਲੋ ਮੋਸ਼ਨ ਲਾਇਆ ਆਪਾਂ।
ਚੱਲ
ਚਲੋ ਚਲੋ, ਗੱਲਾਂ ਨਹੀਂ ਕਰਨੀਆਂ, ਚਲੋ ਚਲੋ। ਬਾਬਾ ਜੀ ਦਮਾਲਾ ਖੁੱਲ ਗਿਆ, ਦਮਾਲਾ ਸਹੀ ਕਰੋ।
ਮੈਂ ਦਮਾਲਾ ਨਹੀਂ ਹੈ, ਉਦਾਂ ਹੀ ਪਰਨਾ ਵਾ।
ਛੱਡ ਭਲਾ,
ਚਲੋ ਕੋਈ ਨਹੀਂ, ਉਹਦੇ ਸਿਰ 'ਚ ਨਾ ਮਾਰਦੀ।
ਕਵਰ ਕੱਸਾ ਏ ਤਾਂ ਬਾਬੇ ਮੇਰੇ
ਇੱਕ ਕੰਮ ਤੇ ਹੋ ਗਈ।
ਚਲੋ ਚਲੋ, ਲਓ ਵਾਹਿਗੁਰੂ ਦਾ ਨਾਮ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਘੁਮਾ ਇਹਨੂੰ ਚੰਗੀ ਤਰ੍ਹਾਂ ਨਾ ਕਿਧਰ ਨੂੰ ਘੁਮਾਉਣਾ ਈ? ਜਨ ਮਰਜੀ ਘੁਮਾਉਣਾ ਇਹਨੂੰ।
ਹੁਣ ਆਪਾਂ ਖਸਖਾਸ ਰਗੜ ਕੇ ਤੇ ਫਿਰ ਆਪਾਂ ਇਹਦੇ ਵਿੱਚ ਬਦਾਮ ਰਗੜਾਂਗੇ, ਫਿਰ ਇਹਨੂੰ ਭੁੰਨਾਂਗੇ।
ਬਦਾਮ
ਪੂਰਾ ਪ੍ਰੋਸੈਸ ਵਾਹਿਗੁਰੂ ਜੀ ਤੁਹਾਨੂੰ ਚਾਹ ਬਣਾਉਣ ਦਾ ਦੱਸਾਂਗੇ, ਬਦਾਮਾਂ ਵਾਲੀ ਚਾਹ ਕਿੱਦਾਂ ਬਣਾਈਦੀ ਆ, ਖਸਖਾਸ ਵਾਲੀ।
ਜੋ ਸੇਵਕ ਵੀਰ ਅਹ ਸੇਵਕ ਚਾਚਾ ਰੋਜ਼ ਬਣਾਉਂਦਾ।
ਹਾਂ, ਯੈਸ।
ਚੈੱਕ ਕਰੋ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਚੈੱਕ ਕਰੋ ਆਈ ਟੇਸਟ ਖਸਖਾਸ ਚੈੱਕ ਕਰੋ।
ਚੱਕ ਗਾੜੀ ਲੈਬੋਰਟਰੀ ਖੜਨੀ ਪੈਣੀ ਕਿਤੇ।
ਰਗੜੋ ਰਗੜੋ ਉਧਰ ਛੇਲਾਂਗੇ ਫੇਰ ਹੀ ਆ।
ਰਗੜੋ ਰਗੜੋ।
ਪਾਣੀ ਲਿਆਂਦਾ ਭਲਾ ਕਿ ਨਹੀਂ? ਇਹਨੂੰ ਲਾ ਲਾ ਮਾਸਾ।
ਪਾਣੀ ਕੀ ਕਰਨਾ ਬਾਬਾ ਜੀ?
ਆ ਵੀਰ, ਇੱਕ ਚੈੱਕ ਕਰ ਲਾ।
ਇਹੋ ਲਾ ਲਾ ਪਾਣੀ ਮਾੜਾ ਜਿਹਾ। ਚੱਲ
ਉਹ ਨਹੀਂ, ਪਾਣੀ ਨਹੀਂ ਲਾਉਣਾ,
ਪਾਣੀ ਨੀ ਲਾਈਦਾ ਹੁੰਦਾ।
ਉਹ ਨਹੀਂ ਨਹੀਂ,
ਪਾਣੀ ਨਹੀਂ ਲਾਈਦਾ, ਕੋਈ ਨਹੀਂ ਹੁੰਦਾ। ਤੁਸੀਂ ਪਾਣੀ ਰੋੜ ਦੋ ਬਾਬਾ ਜੀ ਤੇ ਆਪ ਬਦਾਮ ਰੱਖੋ, ਬਦਾਮ ਛਿੱਲ ਕੇ ਵਿੱਚ ਪਾਈਏ ਆਪਾਂ ਇਹਦੇ।
ਮੋਟਾ ਮੋਟੇ।
ਆ ਮੁੰਡਾ ਸਪੈਸ਼ਲ ਉਹ ਹੀ ਹੈ, ਪੱਥਰ ਵਾਲਾ ਮੁੰਡਾ।
ਕੋਈ ਨਹੀਂ, ਕੋਈ ਨਹੀਂ। ਹਾਂ,
ਓਏ
ਚਲੋ ਚਲੋ
ਉਹ ਸਾਲਾ ਤੁਹਾਡਾ ਸਲੋ
ਓਏ ਨਾ ਨਾ, ਤੁਸੀਂ
ਗਾਂ ਗਾਂ ਨੂੰ ਇਹਨੂੰ ਕੁੰਡੇ ਦੇ ਨਾਲ ਜੋੜ।
ਸਲੋ ਮੋਸ਼ਨ ਬਣ ਡਿਆ, ਖਲੋ ਜਾ ਓਏ।
ਵੀਡੀਓ ਬਣਾਉਣਾ, ਕੋਈ ਉਹੋ ਜਿਹੀ ਗੱਲ ਨਹੀਂ ਤੁਸੀਂ ਕਰਨੀ।
ਆਹ ਉਹ ਮੁੰਡਾ ਜਿਹੜਾ ਪੱਥਰ ਲਾਉਂਦਾ ਆ,
ਚਲੋ ਚਲੋ।
ਉਹ ਪੱਥਰ ਲਾਉਣ ਵਾਲਾ ਮੁੰਡਾ
ਹੁਣ
ਪੱਥਰ ਲਾਉਣ ਵਾਲਾ।
ਸਪੈਸ਼ਲ।
ਕੁੰਡਾ ਲ- ਡੰਡਾ ਲਾਉਂਦੇ ਆ ਉਹ।
ਆਹੋ ਪੱਥਰ।
ਇਹ ਇਹ ਨਾ ਇਹ ਨਾ ਸੋਚੋ ਵੀ ਇਹਨੇ ਦਾੜੀ ਕੱਟੀ, ਇਹਨੂੰ
ਆ ਇਹ ਇਹਦੀ ਤਾਕਤ ਦਾ ਰਾਜ।
ਆ ਜਾ।
ਵਿਚਾਰੇ ਨੂੰ ਆਈ ਨਹੀਂ ਅਜੇ।
ਹਾਂ,
ਬੱਲਿਆ ਤੂੰ ਬਾਬਾ ਜੀ ਚਿੱਕੜ ਕਰ ਦੇਣਾ ਇੱਥੇ ਜਾ ਦਾ। ਬਦਾਮ ਆ ਗਏ ਜੀ, ਲਓ ਜੀ ਬਦਾਮ ਆ ਗਏ,
ਇਹ ਚ ਛਿੱਲਾਂ ਆ, ਛਿੱਲਾਂ ਪਾਤੇ।
ਅਜੇ ਕੱਲ ਤੇ ਜੰਮਿਆ ਵਿਚਾਰਾ।
ਇੱਧਰ ਆ ਦੋ।
ਹੁਣ ਲਾਇਆ ਤੇ ਹੁਣ ਵਿਚਾਰਿਆਂ ਨੇ ਲੀੜੇ ਲਾਉਣੇ ਆ।
ਨਹੀਂ ਨਹੀਂ, ਬਦਾਮ ਛਿੱਲੋ। ਓਏ ਝੂਠੀਆਂ ਨਹੀਂ ਕਰਨੀਆਂ। ਲਓ ਜੀ ਬਦਾਮ।
ਉਹ ਕਰ ਗਿਆ ਝੂਠੀਆਂ ਤੇ।
ਹੁਣ ਇਹਨਾਂ ਦੇ ਲੀੜੇ ਲਾਈਏ।
ਚੱਲ ਆ ਓਏ,
ਓ ਕਿੱਦਾਂ ਡੇ ਹੌਲੇ।
ਜੋਬਣਾ ਜੋਬਣਾ, ਓਏ ਬਦਾਮ ਛਿੱਲ ਯਾਰ।
ਜ਼ਿਆਦਾ ਜ਼ੋਰ ਨਾ ਲਾ, ਹੌਲੀ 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 ਲੱਗਾ ਵਾ। ਬਾਹਾਂ ਬਾਹਾਂ ਪੀੜ ਹੋਣ ਪੈਂਦੀਆਂ ਨਾ।
ਜਿਹੜਾ ਬਦਾਮ ਛਿੱਲੂ ਉਹਦੇ ਛੇਤੀ ਵਿਆਹ ਹੋਊਗਾ।
ਮੈਂ ਹੋਰ ਰਜਾਈ ਖਾ ਲਈ।
ਉਧਰੇ ਆਂਦਾ ਜਿਹੜਾ ਬਦਾਮ ਛਿੱਲੂ ਉਹਦਾ ਛੇਤੀ ਵਿਆਹ ਹੋਊਗਾ।
ਆਹੋ,
ਤੂੰ ਹੀ ਛਿੱਲ ਲਾ ਫਿਰ ਮੇਰਾ ਵੀਰ,
ਫਿਰ ਮੈਨੂੰ ਛੇਲਣੇ ਦੋ।
ਤੈਨੂੰ
ਤੂੰ ਹੀ।
ਲੈ, ਇਹਨੂੰ ਬੜਾ ਚਾਅ ਈ, ਇਹਨੂੰ ਬੜਾ
ਜਿਆਦੀ ਕਾਹਲੀ ਆ।
ਉਹ ਇਹਨੂੰ ਪਹਿਲਾਂ
ਉਧਰੇ
ਚਾਅ ਈ।
ਲਿਆ ਗਏ।
ਉਹ ਕਾਲੋ ਮੰਗੇ ਨੂੰ ਫੋਨ।
ਚਾਚੇ ਤੇਰੇ ਅਜੇ ਰਹਿੰਦੇ, ਤੇਰਾ ਪਹਿਲਾਂ ਕਰਦੇ ਆ।
ਆਹੋ,
ਹੈਂ,
ਆ ਚਾਚੇ ਦਾ ਵਿਆਹ, ਚਾਚੇ ਦੇ ਚਾਚੇ ਦੇ
ਤੂੰ ਮਾਮਾ ਇਹਨਾਂ ਨਾਲ ਵੀ ਅਸੀਂ।
ਉਹ ਨਹੀਂ ਨਹੀਂ, ਉਹ ਮੈਂ
ਬੁੱਢ ਚਾਚੇ ਦੇ
ਸਰਬਾਲੇ ਬਣਨਾ ਆ।
ਆਖਿਆ ਉਹ ਨਹੀਂ ਨਹੀਂ, ਉਹ ਚਾਚਾ ਨਹੀਂ, ਮਹਾਂ ਛੇਲ ਲਈਏ, ਮੁੜ ਕੇ ਰਹਿ ਹੀ ਨਾ ਜਾਈਏ।
ਬੁੱਢੇ ਹੋ ਚੱਲੇ ਆ।
ਕੀ ਹੁੰਦਾ, ਇੱਕ ਤਾਂ ਛੇਲ ਲਈਏ ਹੋ ਤਾਂ ਜਾਊ।
ਓਏ ਔਰ ਰਜਾਈ ਪਈ ਤੇ ਮੈਂ ਸੌਣਾ ਲਵਾਂ ਤੇ ਮੈਨੂੰ ਠਾ ਦੇ ਜੇ ਚਾਹ ਬਣ ਗਈ।
ਚਾਚੇ ਦੇ ਬੁੱਢੇ ਹੋ ਚੱਲੇ ਆ ਇੱਧਰ ਇਹ। ਹਾਂ,
ਬਹਿ ਜਾ ਬਹਿ,
ਲੈ ਤੇਰੀ ਬੇਇੱਜ਼ਤੀ ਕਰੀ ਜਾਂਦਾ ਈ।
ਚੱਲੇ ਬੁੱਢੇ ਹੀ ਹੋ ਚੱਲੇ ਆ।
ਕੋਈ ਨਹੀਂ ਕੋਈ ਨਹੀਂ ਕਰਨ ਦਾ, ਸਹੀ ਗੱਲ ਆ।
ਜੋਬਣਾ ਕੱਢੀ ਜਾਂ ਛਿੱਲਣਾ ਆਈਆਂ ਬਾਈ, ਛਿੱਲਣਾ
ਚਾਚਾ ਰਿਸ਼ਤਾ ਕਰਾਈਏ, ਕਰਾਈਏ ਰਿਸ਼ਤਾ।
ਉਹ ਸੱਚ ਕਹਿੰਦਾ, ਸੱਚ ਕਹਿੰਦਾ, ਸੱਚ ਕੌੜਾ ਹੀ ਹੁੰਦਾ ਵਾ।
ਆ ਸਹੀ ਗੱਲ ਆਏ ਰੀਤਾ
ਹੈਂ, ਨਹੀਂ ਭਰਾਵਾ ਰਹਿਣ ਦੇ।
ਮਾਮਾ ਆਪਣੀ ਬਰਾਦਰੀ ਵਾਲਿਆਂ ਨੂੰ ਕਰਾ ਲਾ, ਇਹਨੂੰ ਬਾਅਦ 'ਚ ਕਰਾ ਦੀ।
ਵਾਹ।
ਤੂੰ ਰਹਿਣ ਡਿਆ, ਤੂੰ ਰਹਿਣ ਡਿਆ ਵਾ।
ਆਹੋ,
ਲੈ ਆਂਦਾ ਤੂੰ
ਓ
ਲਿਆ ਕੋਈ ਜੱਟੀ।
ਵੀ ਰਹਿੰਦਾ ਵਾ।
ਮੇਰੇ ਮਾਲਕਾ,
ਉਹ ਚਾ ਵੀਰ ਆਂਦਾ ਤੂੰ ਵੀ ਰਹਿੰਦਾ ਵਾ।
ਉਹ ਭਈਆ ਰਾਣੀ ਆਉਣੀ ਹੈ ਝੋਨੇ ਲਾਉਣ ਵਾਧੂ।
ਆਂਦਾ ਤੂੰ ਹੀ ਰਹਿੰਦਾ ਆ। ਮਾਮਾ ਇਹਦਾ ਤੇ ਜਵਾਕ ਹੈ ਤੇਰੇ ਜਿੱਡਾ ਇੱਕ।
ਤੁਹਾਡਾ ਤੁਹਾਡਾ ਗਵਾਂਢੀ ਤੁਹਾਨੂੰ ਪਤਾ ਕੱਖ ਨਹੀਂ।
ਆਂਦਾ।
ਇਹਨਾਂ ਘੱਟ ਹੀ ਮਿਲਾਪ ਹੋਇਆ ਮੇਰਾ।
ਚਲੋ ਜੀ, ਬਾਕੀ ਪ੍ਰੋਸੈਸ ਤੁਹਾਨੂੰ ਹੁਣ ਤੇ ਹਾਸੇ ਠੱਠੇ ਵੀ ਹੋ ਗਏ ਆ।
ਉਹਨਾਂ ਆਣਾ ਕਿ ਜਸਤਾਨਾ ਪਾ ਕੇ ਤੇ ਰਗੜਾ ਲਾਉਂਦੇ ਆ
ਪ੍ਰੋਸੈਸ ਬਾਕੀ ਜਿਹੜਾ ਚੁੱਲ੍ਹੇ ਤੇ ਬਣਾਉਣੀ ਆ ਆਪਾਂ ਚਾਹ, ਬਦਾਮ ਛਿੱਲ ਕੇ
ਵਿਚੋਲ ਵਿਚੋਲੇ ਵੀ ਆਏ ਨੇ।
ਵਿਚੋਲੇ।
ਤੇ ਵਿਚੋਲੇ ਵੀ ਬੈਠੇ ਆ।
ਵਿਚੋਲੇ ਵਿਚੋਲੇ ਰਗੜਾ ਲਾਉਂਦੇ ਆ।
ਬਾਕੀ ਚਾਹ ਦਾ ਤੁਹਾਨੂੰ ਪ੍ਰੋਸੈਸ ਦੱਸ ਦੇ ਵੀ ਕਿੱਦਾਂ ਬਣਾਉਣੀ ਆ ਆਪਾਂ।
ਮਿੰਟੋ ਮਿੰਟ ਜੋਬਣਾ ਦਾ ਕੱਢ ਬਦਾਮ।
ਇੱਕ ਹੱਥ ਮੂੰਹ ਤੇ ਪਾ ਚੱਲ
ਰਗੜਾ।
ਲਓ ਜੀ, ਬਦਾਮ ਛਿੱਲੇ ਗਏ ਆ ਜੀ।
ਛੱਡੇ। ਉਹ ਤੁਸੀਂ ਵੀਡੀਓ ਬਣਾਓ
ਨਹੀਂ, ਮੈਂ ਸਟੀਕ ਪਾਉਣੀ,
ਵੀਡੀਓ ਕੋਈ ਨਹੀਂ ਬਣੀ ਜਾਂਦੀ ਆ। ਬਦਾਮ ਛਿੱਲੇ ਗਏ ਆ, ਬਦਾਮ ਹੁਣ ਆਪਾਂ ਕੁੱਟਾਂਗੇ, ਖਸਕ ਹਾਂ ਦਰੜ ਫਰੜ ਕਰਾਂਗੇ ਤੇ ਖਸਖਸ ਵਿੱਚੋਂ
ਦਰਫੜ ਕਰਾਂਗੇ।
ਦੜ ਤੇ ਫੜ,
ਆਪਾਂ ਕੱਢ ਲੈਣੀ ਆ। ਠੀਕ ਹੈ ਜੀ।
ਇਹਨਾਂ ਨੂੰ ਕੁੱਟਾਂਗੇ।
ਸੋ ਕਰਦੇ ਆ ਜੀ ਆਪਾਂ ਇਕੱਠੇ ਇਹਨਾਂ ਨੂੰ ਕਰਦੇ ਆ ਦਰੜ ਫਰੜ।
ਲੱਗਦੇ ਤੇ ਦੂਜੇ ਕੀ ਆਂਦੇ ਆ, ਬਦਾਮ ਘੱਟ ਲੱਗਣੇ, ਮੂੰਗਫਲੀ ਦੀਆਂ ਗਿਰੀਆਂ ਜਿਆਦੀਆਂ ਲੱਗਣੀਆਂ।
ਪੀਣ ਵਾਲੇ ਦਸਤੇ ਵੀ ਬੈਠੇ ਹੋਏ ਆ, ਜਿੰਨਾ ਪੀਣੀ ਆ ਜਿੰਨਾ ਪੀਣੀ ਆ ਇਕੱਲੀ।
ਲਓ ਜੀ ਸਿੰਘੋ, ਲੈ ਜਾਓ ਹੁਣ ਚੁੱਲ੍ਹੇ ਦੇ ਲਾਗੇ, ਉੱਥੇ ਆਪਾਂ ਬਦਾਮ ਕੁੱਟ ਕੇ ਨਾ ਫਿਰ ਚਾਹ ਬਣਾ ਲੈਣੀ ਆ ਨਾਲ ਦੀ ਨਾਲ। ਹੋ ਸਕੇ ਤੇ ਚਾਹ ਨਾ ਹੀ ਬਣਾਵਾਂਗੇ, ਦੁੱਧ ਬਣਾ ਲੈਂਦੇ ਹਾਂ ਇਕੱਲਾ। ਠੀਕ। ਉਹ ਤੈਨੂੰ ਚਮਚਾ ਲੈਣ ਘੱਲਿਆ ਤੇ ਤੂੰ ਇੱਥੇ ਬਹਿ ਗਿਆ ਆਣ ਕੇ।
ਅੱਗ ਬਾਲ ਰਿਹਾ ਮੁੰਡਾ, ਅੱਗ ਬਾਲ ਰਿਹਾ।
ਇੱਥੇ ਰੱਖੋ। ਚੁੱਲ੍ਹੇ ਤੇ ਬਣਾਉਣੀ ਆ?
ਆ ਲੋ ਜੀ, ਰੱਖ ਦਿੰਦੇ।
ਚੁੱਲ੍ਹੇ ਤੇ ਤਾਂ ਟਾਈਮ ਬੜਾ ਲੱਗ ਜਾਣਾ ਤੇ। ਹੈਂ?
ਆਂਟੀ ਸਤਿ ਸ਼੍ਰੀ ਅਕਾਲ।
ਕਿਸੇ ਨੂੰ ਯਾਰ ਵਿਚਾਰ ਨੂੰ ਪੂਰਾ ਆਉਣਾ ਵੀ ਚਾਹੀਦਾ ਵਾ।
ਲਓ ਵੀ ਬਦਾਮ ਦਿੱਤੇ ਆ ਕੁੱਟ ਬਦਾਮ। ਨਹੀਂ ਨਹੀਂ, ਬਦਾਮ ਚੰਗੀ ਤਰ੍ਹਾਂ ਕੁੱਟ ਕਰੀ, ਇਹ ਬਾਅਦ ਚੋਂ ਤਰਦੇ ਫਿਰਨੇ ਆ ਬਾਅਦ।
ਕੋਈ ਤਰਦੇ ਫਿਰਦੇ ਵਧੀਆ ਰਹਿਣਗੇ, ਜਿਹੜੇ ਬਦਾਮ ਮੋਟਾ ਹੋਊ ਜਿਹਦੇ ਮੂੰਹ ਜਾਊ।
ਨਹੀਂ ਉਹ ਨਹੀਂ ਯਾਰ,
ਕੁੱਟ ਦੋ ਕੁੱਟ ਦੋ ਬਦਾਮ ਤੇ ਫਿਰ ਆਪਾਂ ਬਣਾਉਣੇ ਆ। ਲਓ ਜੀ, ਬਦਾਮ ਲਏ ਆ ਕੱਢ ਕੁੱਟ ਕੇ। ਇਹ ਹੱਸਦੇ ਆ ਵੀ ਮੈਂ ਵੀਡੀਓ ਬਣਾਉਂਦੇ ਆ। ਆਹ ਢੱਕਣ ਖੋਲੋ ਜੀ ਘਿਓ ਦਾ।
ਗਾਇਸ, ਗਾਇਸ,
ਗਾਇਸ ਕੀ ਕਰਦਾ ਸੀ ਉਹ ਗਾਇਸ?
ਗਾਇਸ, ਹੁਣ ਇਹ ਘਿਓ ਪਾਵਾਂਗੇ।
ਆ ਤੁਸੀਂ ਘਿਓ ਕੱਢੋ ਜੀ।
ਵੀਰਾ ਇਕੱਠੇ ਕਰ ਦਈਏ।
ਲਓ ਗਾਇਸ, ਓਏ
ਨਹੀਂ ਨਹੀਂ, ਇਕੱਠੇ ਨਹੀਂ ਕਰਨੇ, ਲੜ ਪੈਣਗੇ।
ਲਓ ਗਾਇਸ, ਲਓ ਵੀਰ ਜੀ।
ਇਕੱਠੇ ਨਾ ਕਰੀ, ਇੱਥੇ ਫੜਾ ਰੱਖ ਓਏ,
ਸੇਵਕਾ ਸੇਵਕ ਓਏ। ਲਓ ਗਾਇਸ, ਵੇਖੋ ਮਗਰ ਧੁੰਦ ਬਹੁਤ ਪੈ ਚੁੱਕੀ ਆ।
ਲੈ ਫੜਾ, ਛੱਡ ਦੇ। ਤੁਸੀਂ ਹੁਣ ਬਹਿ ਜਾਓ ਜਾ ਕੇ, ਆਏ ਨੇ ਬਸ
ਕਿੰਨੇ ਮਿੰਟ ਚ
ਬਸ ਆ ਗਈ। ਬਾਬਾ ਜੀ ਬੈਠੋ ਤੁਸੀਂ ਜਾ ਕੇ।
ਓ ਵੀਰ ਉਹ ਗੱਲ ਸੁਣੀ।
ਮੰਨ ਨਹੀਂ ਥੱਲੇ ਆਨੰਦ।
ਲਓ ਜੀ, ਘਿਓ ਪਾ ਲਿਆ। ਫਿਰ ਵਾਰੀ ਵਾਰੀ ਆਪਾਂ ਸਾਰੀ ਜੋਬਨ ਬਸ ਕਰ ਜਾ, ਘਿਓ ਹੋਰ ਨਹੀਂ ਪਾਉਣਾ।
ਲੱਤ ਲੱਗ। ਨਹੀਂ ਨਹੀਂ,
ਹੋਰ ਆ ਮਾਮਾ ਜੀ ਦੇ
ਉਹ ਨਹੀਂ
ਉਹ ਮੰਨ ਗੱਲ ਉਹ ਮਾਮਾ, ਉਹ ਭੁੱਜਣੀ ਨਹੀਂ ਹੁੰਦਾ ਜੱਟ ਮਾਮਾ,
ਘਿਓ ਤੇ ਪਾਇਆ ਨਹੀਂ ਅਜੇ। ਕੀ ਹੋਇਆ ਜੀ? ਅਜੇ ਤੇ ਪਾਇਆ ਨਹੀਂ।
ਓਏ ਜੋਬਨ ਬੜਾ ਫਿਰ ਵੇਖ ਲਾਂਗੇ ਲੋੜ।
ਉਹ ਜ਼ਿਆਦਾ ਆ, ਖਸਖਾਸ ਜ਼ਿਆਦੀ ਆ।
ਉਹ ਜਾਣੇ ਥੋੜੇ, ਜਾਣੇ ਥੋੜੇ,
ਮੰਨੀ ਦੀ ਹੁੰਦੀ ਗੱਲ,
ਉਹ ਇੱਕ ਇਹੋ ਹੀ ਪਾਉਣਾ ਮਾਮਾ, ਨਹੀਂ ਜ਼ਿਆਦਾ ਹੋਣਾ।
ਜਾਣੇ ਥੋੜੇ ਆ।
ਮੰਨੀ ਦੀ ਹੁੰਦੀ ਗੱਲ ਸੇਵਕਾ ਫੇਰ ਹੀ ਭੱਜਣਾ ਮਾਮਾ, ਘਿਓ ਹੋਊਗਾ ਤੇ।
ਬਸ ਕਰ ਜਾ ਉਹਨਾਂ ਬਾਈ, ਤੇਰੇ ਹੱਥ ਜੋੜੇ ਹੁਣ।
ਇੱਥੇ ਵੀਰ ਹੱਥ ਜੋੜੇ, ਤੂੰ ਤਾਂ ਫੋਨ ਫੜਿਆ ਹੱਥ 'ਚ।
ਲਓ ਜੀ, ਆਪਾਂ ਹੁਣ ਘਿਓ ਗਰਮ ਕਰ ਲੈਣਾ ਵਾ। ਘਿਓ ਗਰਮ ਕਰਕੇ ਫਿਰ ਵਿੱਚ ਪਾਉਣੇ ਆ ਖਸਖਾਸ। ਤਕਰੀਬਨ ਘਿਓ ਗਰਮ ਹੋ ਗਿਆ, ਹੁਣ ਖਸਖਾਸ ਪਾ ਦੇਣੀ ਆਪਾਂ। ਹੁਣ ਖਸਖਾਸ ਨੂੰ ਆਪਾਂ ਭੁੰਨਾਂਗੇ। ਲਓ ਜੀ, ਖਸਖਾਸ ਭੁੰਨ ਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਲਿਆ ਦੁੱਧ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਭੁੰਨਾਂਗੇ ਤੇ ਫਿਰ ਆਪਾਂ ਦੁੱਧ ਪਾਵਾਂਗੇ ਇਹਦੇ 'ਚ, ਫਿਰ ਬਣੂ ਘੈਂਟ ਕੰਮ।